ਮੇਰਾ ਪਿਓ ਕਹਿੰਦਾ ਜੀ, ਮੈਂ ਤੈਨੂੰ ਸਾਰੀ ਜ਼ਿੰਦਗੀ ਖਵਾ ਦੂੰ, ਘਰੇ ਬਹਿ ਜਾ, ਦੁਕਾਨ ਤੇ ਨਾ ਆਇਆ ਕਰ, ਮੇਰਾ ਜਲੂਸ ਨਿਕਲਦਾ।
ਓਹੋ, ਇੱਕ ਪਿਓ। ਅੱਛਾ, ਦੁਕਾਨ ਤੇ ਨਾ ਆਇਆ ਕਰ। ਤੁਸੀਂ ਦੁਕਾਨ ਤੇ ਕੀ ਉੱਚਾ ਨੀਵਾਂ ਬੋਲ ਦਿੰਦੇ ਕਿਸੇ ਨੂੰ ਗੱਲ?
ਦੁਕਾਨ ਤੇ ਚੋਰੀ ਕਰਦਾ ਸੀ। ਮੈਂ ਪੌੜੀਆਂ ਉਤਰਦਾ ਪਿਆ, ਪੂਰਾ ਰੱਜਿਆ ਬਈ, ਮੈਂ ਆ ਕੇ ਆਪਣੀ ਗੱਡੀ ਦੇ ਉੱਤੇ ਹੀ ਗਿਰਿਆ।
ਗੱਡੀ 'ਚ ਫਾਦਰ ਸੀਗੇ
ਫਾਦਰ ਤੇ ਮੰਮੀ। ਸੱਚ ਦੱਸ ਰਿਹਾ, ਬਾਪੂ ਨੇ ਪੱਗ ਲਾਹ ਕੇ ਵੀ ਸਿੱਟ ਆਪਣੀ।
ਤੁਹਾਡੀ ਆਪਣੀ?
ਮੈਂ ਤਾਂ ਬੰਨ੍ਹਦਾ ਹੀ ਨਹੀਂ ਸੀ ਕਦੇ। ਮੰਮੀ ਕਹਿੰਦੀ ਪੱਗ ਬੰਨ੍ਹ ਲਓ, ਜਾਣਾ ਤੁਸੀਂ। ਕਹਿੰਦਾ ਨਹੀਂ, ਮੈਂ ਅੱਜ ਤੋਂ ਪੱਗ ਨਹੀਂ ਬੰਨ੍ਹਣੀ।
ਓਹੋ,
ਮੇਰੇ ਹਿਸਾਬ ਨਾਲ 6-7 ਦਿਨ ਨਹੀਂ ਬੰਨ੍ਹੀ, ਉੱਥੋਂ ਹਟ ਗਿਆ ਫਿਰ ਮੈਂ।
ਫਾਦਰ ਦੇ ਹੁੰਦੇ ਹੁੰਦੇ ਤੁਸੀਂ ਨਸ਼ਾ ਛੱਡ ਚੁੱਕੇ ਸੀਗੇ?
ਹਾਂ, 6-7।
ਕਿ ਅੰਤਰਾਤਮਾ ਮੰਨ ਜਾਵੇ।
ਮੈਨੂੰ ਪੁੱਛੋ ਕਿਵੇਂ ਛੱਡਿਆ।
ਹਾਂ, ਕਿਵੇਂ ਜੇ ਪੁੱਛੀਏ Honey Sethi ਨੇ ਕਿਵੇਂ ਛੱਡਿਆ?
ਸੈਂਟਰ ਵੀ ਗਿਆ ਮੈਂ, ਸਭ ਕੁਝ ਕੀਤਾ, ਸਾਰਾ ਕੁਝ ਹੋ ਚੁੱਕਿਆ ਮੇਰੇ ਨਾਲ।
ਹੂੰ। ਹਾਂ।
ਇੱਕ ਦਿਨ ਨਾ ਗੁਰਦੁਆਰੇ ਪ੍ਰੋਗਰਾਮ ਸੀ, ਗੁਰਦੁਆਰਾ ਕਲਗੀਧਰ ਸਾਹਿਬ ਦੋਰਾਹੇ। ਇਹ ਗੱਲ ਕਿਸੇ ਨੂੰ ਨਹੀਂ ਮੈਂ ਦੱਸੀ।
ਅੱਛਾ। ਹੂੰ।
ਤੇ ਇੱਕ ਹੁੰਦਾ ਸਰੋਪਾ ਪਾਉਣ ਵਾਲੇ, ਇੱਕ ਹੁੰਦਾ ਪਵਾਉਣ ਵਾਲੇ।
ਹਾਂ।
ਜੇ ਉਹਦਾ ਮੀਨਿੰਗ ਕੱਢਣਾ ਤਾਂ ਪਾਉਣ ਵਾਲਾ ਵੱਡਾ ਹੁੰਦਾ।
ਹੂੰ।
ਵੀ ਮੈਂ ਤੁਹਾਡੇ ਅਦਾਰੇ 'ਚ ਆਇਆ, ਤੁਸੀਂ ਪਾ ਰਹੇ ਹੋ ਅਦਾਰਾ, ਸਾਰੇ ਤੁਹਾਡੀ ਇੱਜ਼ਤ ਕਰਦਾ, ਤਾਂ ਤੁਸੀਂ ਹਨੀ ਨੂੰ ਆਨਰ ਕਰ ਰਹੇ ਹੋ।
ਹੂੰ।
ਪਾਪਾ ਪਾਉਣ ਵਾਲਿਆਂ 'ਚੋਂ ਸੀ, ਮੈਨੇਜਮੈਂਟ ਸੀ।
ਠੀਕ ਹੈ।
ਠੀਕ ਗੁਰਦੁਆਰੇ ਤੋਂ 8 ਦੁਕਾਨਾਂ ਛੱਡ ਕੇ ਇੱਕ ਦਫ਼ਤਰ ਸੀ ਕਿਸੇ ਵੱਡੇ ਲੀਡਰ ਦਾ,
ਹੂੰ। ਅੱਛਾ, ਪਾਇਲ ਦੋਰਾਹੇ।
ਦੋਰਾਹੇ। ਉੱਥੇ ਬੈਠ ਕੇ ਅਸੀਂ ਸਮਾਨ ਲਾਉਂਦੇ ਸੀ। ਉਹ ਮਾਈਕ ਦੀਆਂ ਆਵਾਜ਼ਾਂ ਮੇਰੇ ਕੰਨ 'ਚ ਪੈਂਦੀਆਂ ਸੀ। ਹੈਪੀ ਸੇਠੀ ਸੀ ਮੇਰੇ ਪਾਪਾ ਦਾ ਨਾਮ। ਪ੍ਰਧਾਨ ਜੀ ਸਨਮਾਨ ਕਰਨਗੇ।
ਅੱਛਾ, ਉਧਰੋਂ ਤੁਸੀਂ ਆਪਣਾ ਪ੍ਰੋਗਰਾਮ ਚੱਲ ਰਿਹਾ ਤੁਹਾਡਾ।
ਪੈਪ ਪਾਈ ਹੋਈ ਸੀ ਮੂੰਹ 'ਚ।
ਹੂੰ।
ਮੈਂ ਖਿੱਚ ਰਿਹਾ ਸੀਗਾ ਪ੍ਰਧਾਨ ਆਪਣਾ ਡੈਡੀ ਆ ਇੱਦਾਂ ਇੱਦਾਂ ਐ ਬੋਲ ਰਿਹਾ ਸੀ ਨਾਲ ਦਿਆਂ ਨੂੰ, ਨਸ਼ੇੜੀਆਂ ਨੂੰ, ਆਪਣੇ ਨੂੰ।
ਅੱਛਾ। ਹੂੰ।
ਤੇ ਆਵਾਜ਼ ਆ ਰਹੀ ਸੀ ਹੈਪੀ ਸੇਠੀ ਕਰਨਗੇ। 9:30 ਵੱਜ ਗਏ ਸੀ। ਨਸ਼ੇੜੀ ਦਾ ਮਾਂ ਪਿਓ ਡਰਦਾ ਬਹੁਤ ਹੁੰਦਾ ਵੀ ਕੁਛ ਮਾੜੀ ਖਬਰ ਨਾ ਉਹ ਕਹੂਗਾ ਘਰੇ ਹੀ ਰਹਿ ਲਾ ਤੂੰ।
ਹਾਂ।
ਮੇਰਾ ਪਿਓ ਕਹਿੰਦਾ ਜੀ, ਮੈਂ ਤੈਨੂੰ ਸਾਰੀ ਜ਼ਿੰਦਗੀ ਖਵਾ ਦੂੰ, ਘਰੇ ਬਹਿ ਜਾ, ਦੁਕਾਨ ਤੇ ਨਾ ਆਇਆ ਕਰ,
ਓਹੋ, ਇੱਕ ਪਿਓ। ਅੱਛਾ, ਦੁਕਾਨ ਤੇ ਨਾ ਆਇਆ ਕਰ।
ਮੇਰਾ ਜਲੂਸ ਨਿਕਲਦਾ।
ਤੁਸੀਂ ਦੁਕਾਨ ਤੇ ਕੀ ਉੱਚਾ ਨੀਵਾਂ ਬੋਲ ਦਿੰਦੇ ਕਿਸੇ ਨੂੰ ਗੱਲ?
ਦੁਕਾਨ ਤੇ ਚੋਰੀ ਕਰਦਾ ਸੀ ਬੂਟਾਂ ਦੀ,
ਅੱਛਾ, ਮਤਲਬ ਜਿਵੇਂ ਕੁੰਡੀ ਲਾ ਲਈ ਜਾਂ ਪੈਸੇ।
ਕੁੰਡੀ ਲਾ ਲਈ ਜਾਂ ਝੂਠ ਬੋਲ ਦੇਣਾ ਵੀ ਇਹਦੇ ਟੁੱਟੇ ਹੋਏ ਬੂਟ ਵਾਪਸ ਆਏ ਆ, ਇਹਨੂੰ ਨਵੇਂ ਦੇਣੇ ਆ।
ਅੱਛਾ, ਆਪਣੇ ਫਾਦਰ ਨੂੰ।
ਗਾਹਕ ਮੂਹਰੇ ਕੀ ਕਹੂਗਾ ਬਾਪੂ?
ਹੂੰ।
ਉਹਨੂੰ ਸ਼ੂਗਰ ਸੀ, ਉਹ ਇੰਨੀ ਦੇਰੀ ਭੱਜ ਕੇ ਥੋੜ੍ਹੀ ਆਜੂ, ਜਾਨੂੰ ਤਾਂ ਆਪਾਂ ਕਾਂਡ ਕਰ ਦਈਦਾ ਸੀ। ਹੁਣ ਤੁਹਾਨੂੰ ਗੁਰਦੁਆਰੇ ਵਾਲੀ ਗੱਲ ਦੱਸਦਾ, ਛੱਡਿਆ ਕਿੱਦਾਂ। ਸੈਂਟਰ ਜਾ ਚੁੱਕਿਆ ਸੀ ਉਦੋਂ ਪਹਿਲਾਂ ਮੈਂ।
ਹੂੰ। ਹੂੰ।
ਤੇ ਨਾ ਐਵੇਂ ਆਵਾਜ਼ਾਂ ਆਉਂਦੀਆਂ ਪਈਆਂ ਸੀ। ਮੇਰੀ ਮਾਂ ਨੇ ਕਿਹਾ ਬਾਪੂ ਨੂੰ ਵੀ ਉਹ ਆਇਆ ਨਹੀਂ ਘਰੇ, ਏਦਾਂ ਇਸ਼ਾਰਿਆਂ 'ਚ,
ਅੱਛਾ।
ਜਿਵੇਂ ਪਾਪਾ ਦੂਰ ਖੜੇ, ਮੰਮਾ ਇੱਧਰ ਬੈਠੇ, ਆਇਆ ਨਹੀਂ ਉਹ। ਡੈਡੀ ਕਹਿੰਦਾ ਰੁਕ ਜਾ। ਨਾਲ ਦਿਆਂ ਨੂੰ ਫਿਰ ਬੰਦਾ ਕਹਿੰਦਾ ਦੇਖ ਕਿੱਥੇ ਆ। ਨਾਲ ਦੇ ਨੇ ਦੱਸਿਆ ਦਫ਼ਤਰ 'ਚ।